ਫਿਊ ਡੇਸ ਬੈਕ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਜਿਦੇ ਵਿੱਚ ਕੀ ਕੰਪਲੇਨੈਂਟ ਆ ਰਾਮ ਨਰਾਇਣ ਸ਼ਰਮਾ ਜੀ ਨੇ ਸਾਨੂੰ ਇੱਕ ਕੰਪਲੇਨਟ ਦਿੱਤੀ ਸੀ ਕਿ ਉਹਨਾਂ ਦੀ ਇੱਕ ਜਿਹੜਾ ਈ ਇਲੈਕਟ੍ਰਿਕ ਜਿਹੜੀ ਐਕਟਿਵਾ ਹੁੰਦੀ ਹੈ ਉਹ ਕੰਪਨੀ ਬਾਗ ਦੇ ਕੋਲਸ ਤੋਂ ਚੋਰੀ ਸਨੈਚ ਹੋ ਗਈ ਸੀ ਤੇ ਇਹਦੇ ਵਿੱਚ ਤੁਰੰਤ ਕਾਰਵਾਈ ਕਰਦੇ ਹੋਏ ਪੁਲਿਸ ਸਟੇਸ਼ਨ ਸਿਵਲ ਲਾਈਨ ਸੀਪੀਐਮ ਨਿਤਸਰ ਨੇ ਕੇਸ ਰਜਿਸਟਰ ਕੀਤਾ ਐਂਡ ਇਹਦੇ ਤੇ ਇਨਵੈਸਟੀਗੇਸ਼ਨ ਅਸੀਂ ਸ਼ੁਰੂ ਕੀਤੀ ਫਾਲੋਇੰਗ ਦੀ ਸੀਸੀਟੀਵੀ ਫੁਟੇਜ ਐਂਡ ਟ੍ਰੇਸ ਜੋ ਵੀ ਸਾਨੂੰ ਮਿਲਿਆ ਉਦੇ ਪਿੱਛੇ ਕਰਦੇ ਕਰਦੇ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਸਾਨੂੰ ਇੱਕ ਮੇਜਰ ਅਚੀਵਮੈਂਟ ਮਿਲੀ ਹੈ ਜਿਦੇ ਵਿੱਚ ਕੀ ਅੰਡਰ ਦ ਗਾਈਡੈਂਸ ਆਫ ਔਨਰੇਬਲ ਸੀਪੀ ਅੰਮ੍ਰਿਤ ਸਰ ਅਸੀਂ ਦੋ ਅਕਿਊਜ਼ ਨੂੰ ਜੀ ਐਪਰੀਹੈਂਡ ਕਰਕੇ ਉਹਨਾਂ ਨੂੰ ਅਰੈਸਟ ਇਫੈਕਟ ਕੀਤੀ ਜਿਨ੍ਹਾਂ ਦਾ ਕੀ ਨਾਮ ਹੈ ਸੁਮੇਤ ਹੰਸ ਤੇ ਪ੍ਰਥਮ ਸਚਦੇਵਾ ਸੁਮੇਤ ਹੰਸ ਜਿਹੜਾ ਹੈ ਇਹਦੇ ਤੇ ਆਲਰੇਡੀ ਥੈਫਟ ਦਾ ਕੇਸ ਵੀ ਹੈ ਪਹਿਲਾਂ ਤੇ ਇਹ ਇਹਨਾਂ ਨੇ ਸਨੈਚ ਕਰਕੇ ਵੀਹਿਕਲ ਆਪਣਾ ਜਿਹੜਾ ਹੈਗਾ ਕੰਪਲੇਨੈਂਟ ਤੋਂ ਲੈ ਗਏ ਸੀਗੇ ਤੇ ਤੁਰੰਤ ਸੀ ਕਾਰਵਾਈ ਕਰਦੇ ਹੋਏ ਵੀ ਕੰਡਕਟਡ ਰੇਟਸ ਆਊਟਸਾਈਡ ਦ ਡਿਸਟ੍ਰਿਕਟ ਐਸ ਵੈਲ ਫਿਰੋਜ਼ਪੁਰ ਅਸੀਂ ਗਏ ਗੁਰਦਾਸਪੁਰ ਗਏ ਕਾਫੀ ਰੇਟਸ ਕੰਡਕਟ ਕੀਤੀਆਂ ਤੇ ਵੀਵਰ ਸਕਸੈਸਫੁਲ ਇਨ ਕੈਚਿੰਗ ਥੀਸ ਅਕਿਊਜ਼ਡ ਤੇ ਹੁਣ ਅਸੀਂ ਇਨਾ ਤੋਂ ਐਕਟਿਵਾ ਵੀ ਬਰਾਮਦ ਕਰ ਲਿਆ ਈ ਇਥਰ ਐਕਟਿਵਾ ਨੰਬਰ PB02FA8685 ਬਲੂ ਕਲਰ ਦੀ ਐਂਡ ਜਿਹੜੀ ਵਾਰਦਾਤ ਦੇ ਵਿੱਚ ਯੂਜ਼ ਹੋਈ ਸੀਗੀ ਗੱਡੀ ਜ਼ੈਨ ਗੱਡੀ ਉਹਨੂੰ ਵੀ ਅਸੀਂ ਰਿਕਵਰ ਕਰ ਲਿਆ ਹੈ ਤੇ ਆਈ ਵਾਂਟ ਟੂ ਟੈਲ ਯੂ ਐਂਡ ਅਸ਼ੋਰ ਦਾ ਪੀਪਲ ਆਫ ਸੀਪੀ ਅੰਮ੍ਰਿਤਸਰ ਥੈਟ ਵੀ ਆਰ ਵਚਨਬੱਧ ਆ ਅਸੀਂ ਤੁਹਾਡੀ ਸੇਫਟੀ ਐਂਡ ਸਿਕਿਉਰਿਟੀ ਵਾਸਤੇ ਤੇ ਅੱਗੇ ਵੀ ਅਸੀਂ ਵਚਨਬੱਧ ਰਵਾਂਗੇ ਤਾਂ ਕਿ ਇੱਕ ਸੇਫ ਤੇ ਇੱਕ ਕ੍ਰਾਈਮ ਫਰੀ ਇਨਵਾਇਰਨਮੈਂਟ ਤੁਹਾਡੇ ਲਈ ਪ੍ਰੋਵਾਈਡ ਕਰ ਸਕੀਏ ਥੈਂਕ ਯੂ